ਗੁਰਮੁਖ ਪਿਆਰਿਓ, ਅੱਜ ਆਪਾਂ ਜੋ ਵਿਚਾਰ ਕਰਨੀ ਹੈ, ਛੇ ਪੋਹ ਤੋਂ ਲੈ ਕੇ ਚੌਦਾਂ ਪੋਹ ਤੱਕ ਕਿਵੇਂ ਆਪਾਂ ਜਾਪ ਕਰਨਾ ਹੈ। ਵੀਹ ਦਸੰਬਰ ਤੋਂ ਲੈ ਕੇ ਭਾਵ ਅਠਾਈ ਦਸੰਬਰ ਤੱਕ ਇਹ ਮਹਾਮੰਤਰ ਦਾ ਜਾਪ ਤੁਸੀਂ ਕਰਨਾ। ਤੁਸੀਂ ਵੇਖੋਗੇ ਜਿਨ੍ਹਾਂ ਨੇ ਵੀ ਕਦੇ ਗੁਰਬਾਣੀ ਦਾ ਜਾਪ ਨਹੀਂ ਕੀਤਾ, ਗੁਰਬਾਣੀ ਨਹੀਂ ਪੜ੍ਹੀ, ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਮੰਤਰ ਦਾ ਜਾਪ ਜ਼ਰੂਰ ਕਰਿਓ। ਕਿਉਂਕਿ ਦੇਖੋ, ਪਰਮਾਤਮਾ ਨੂੰ ਜਦੋਂ ਯਾਦ ਕਰਨਾ ਹੋਵੇ ਕੋਈ ਖਾਸ ਸਮਾਂ, ਖਾਸ ਦਿਨ ਦੀ ਲੋੜ ਨਹੀਂ ਹੁੰਦੀ ਭਾਵੇਂ ਕਿ, ਪਰ ਫਿਰ ਵੀ ਇਹ ਦਿਨਾਂ ਦੇ ਵਿੱਚ ਪੋਹ ਦੇ ਵਿੱਚ ਸ਼ਹੀਦੀਆਂ ਬਹੁਤ ਜ਼ਿਆਦਾ ਹੋਈਆਂ ਨੇ। ਭਾਵੇਂ ਅਸੀਂ ਕਿਸੇ ਸਮੇਂ ਵੀ ਘਰ ਦੇ ਕੰਮ ਕਰ ਰਹੇ ਹੋਈਏ, ਚਾਹੇ ਰਸਤੇ ਵਿੱਚ ਜਾ ਰਹੇ ਹੋਈਏ, ਕਿਤੇ ਵੀ ਹੋਈਏ, ਨਾਮ ਜਪ ਸਕਦੇ ਹਾਂ। ਪਰਮਾਤਮਾ ਨੂੰ ਹਰ ਜਗ੍ਹਾ 'ਤੇ ਬੈਠ ਕੇ ਯਾਦ ਕੀਤਾ ਜਾ ਸਕਦਾ ਹੈ। ਪਰ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੀ ਜਦੋਂ ਗੱਲ ਆਉਂਦੀ ਆ, ਅੰਮ੍ਰਿਤ ਵੇਲਾ ਸਭ ਤੋਂ ਸ਼ਕਤੀਸ਼ਾਲੀ ਵੇਲਾ ਹੈ ਅਤੇ ਕੀਮਤੀ ਵੇਲਾ ਕਹਿ ਲਓ। ਖਾਸ ਕਰਕੇ ਪੋਹ ਦੇ ਮਹੀਨੇ ਵਿੱਚ ਜਦੋਂ ਠੰਡ ਸਿਰਫ ਸਰੀਰ ਨੂੰ ਨਹੀਂ ਮਨ ਨੂੰ ਵੀ ਅਜ਼ਮਾਉਂਦੀ ਆ, ਉਸ ਵੇਲੇ ਅੰਮ੍ਰਿਤ ਵੇਲੇ ਉੱਠਣਾ ਗੁਰੂ ਦੀ ਖਾਸ ਬਖਸ਼ਿਸ਼ ਦੇ ਅਸੀਂ ਪਾਤਰ ਬਣ ਜਾਂਦੇ ਹਾਂ। ਕਿਉਂਕਿ ਸਵੇਰੇ ਤਿੰਨ ਵਜੇ ਤੋਂ ਲਾ ਕੇ ਲਗਭਗ ਸਾਢੇ ਕੁ ਪੰਜ ਵਜੇ ਤੱਕ ਦਾ ਸਮਾਂ ਹੁੰਦਾ, ਉਹ ਟਾਈਮ ਗੁਰੂ ਗੱਫਿਆਂ ਦੇ ਨਾਲ ਸਾਨੂੰ ਸਭ ਕੁਝ ਭੇਟ ਕਰਦਾ ਹੈ। ਜਿਹੜੇ ਭੈਣ ਭਰਾ ਉਸ ਟਾਈਮ 'ਤੇ ਉੱਠ ਖੜ੍ਹਦੇ ਆ, ਸਭ ਕੁਝ ਲੈ ਲੈਂਦੇ ਆ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਆ। ਜੇਕਰ ਇਸ ਸਮੇਂ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਪਣਾ ਮਨ ਭੇਟ ਕਰ ਦਈਏ, ਇਹ ਪਾਠ ਨਹੀਂ ਕਮਾਈ ਬਣ ਜਾਂਦਾ ਹੈ। ਸਾਧ ਸੰਗਤ ਜੀ, ਕਈ ਹੁਣ ਸੱਜਣ ਸਵਾਲ ਕਰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਤਾਂ ਜਾਂਦੇ ਹਾਂ, ਪਰ ਠੰਡ ਬੜੀ ਲੱਗਦੀ ਆ, ਸਾਡਾ ਸਰੀਰ ਸਾਥ ਨਹੀਂ ਦਿੰਦਾ, ਇਸ਼ਨਾਨ ਨਹੀਂ ਹੁੰਦਾ, ਅਸੀਂ ਨਾਮ ਨਹੀਂ ਜਪ ਸਕਦੇ। ਸੰਗਤ ਜੀ, ਤਾਂ ਉਹਨਾਂ ਨੂੰ ਇਹ ਸਮਝਣ ਦੀ ਲੋੜ ਹੈ, ਗੁਰਬਾਣੀ ਜਿਹੜੀ ਆ ਉਹ ਸਾਨੂੰ ਇਹ ਸਮਝਾਉਂਦੀ ਆ ਵੀ ਤੁਸੀਂ ਨਾਮ ਜਦੋਂ ਜਪਣਾ ਹੈ ਉਦੋਂ ਇਸ਼ਨਾਨ ਕਰਕੇ ਜਪੋ, ਚੰਗੀ ਗੱਲ ਆ, ਸਰੀਰ ਦੀ ਸੁਸਤੀ ਦੂਰ ਹੁੰਦੀ ਆ, ਪਰ ਬਿਨਾਂ ਇਸ਼ਨਾਨ ਕੀਤੇ ਵੀ ਤੁਸੀਂ ਜਪ ਸਕਦੇ ਹੋ। ਦੇਖੋ, ਹਾਂ ਇਹ ਗੱਲ ਜ਼ਰੂਰ ਹੈ, ਸਰੀਰ ਦੀ ਸਫਾਈ ਲਈ ਇਸ਼ਨਾਨ ਬੜਾ ਜ਼ਰੂਰੀ ਆ, ਕਿਉਂਕਿ ਇਸ਼ਨਾਨ ਤੋਂ ਬਿਨਾਂ ਬੰਦੇ ਨੂੰ ਉਬਾਸੀਆਂ ਹੀ ਆਉਂਦੀਆਂ ਰਹਿੰਦੀਆਂ, ਆਲਸ ਦੂਰ ਨਹੀਂ ਹੁੰਦੀ ਅਤੇ ਜਿਹੜੇ ਸਰੀਰ ਵਿੱਚ ਦੁਰਗੰਧ ਹੁੰਦੀ ਆ ਉਹ ਵੀ ਦੂਰ ਨਹੀਂ ਹੁੰਦੀ। ਸਾਧ ਸੰਗਤ ਜੀ, ਇਸ ਕਰਕੇ ਤੁਸੀਂ ਮਨ ਨੂੰ ਸਮਝਣਾ ਹੈ। ਜਿਹੜਾ ਮਨ ਆ ਇਹ ਤਾਂ ਕਹਿੰਦਾ ਵੀ ਨਾਮ ਬੰਦਾ ਜਪੇ ਹੀ ਨਾ। ਹੁਣ ਤੁਸੀਂ ਜੇ ਅੰਮ੍ਰਿਤ ਵੇਲੇ ਉੱਠੇ ਹੋ, ਸਭ ਤੋਂ ਪਹਿਲਾਂ ਉੱਠ ਕੇ ਬਿਸਤਰੇ 'ਤੇ ਬੈਠ ਕੇ ਨਾਮ ਜਪ ਸਕਦੇ ਹੋ। ਇੱਥੋਂ ਤੱਕ ਜੇ ਸਰੀਰ ਸਾਥ ਨਾ ਦੇਵੇ, ਕਈ ਰੋਗੀ ਹੁੰਦੇ ਆ, ਬਿਸਤਰੇ 'ਤੇ ਲੰਮੇ ਪਏ ਪਏ ਵਾਹਿਗੁਰੂ ਵਾਹਿਗੁਰੂ ਜਪ ਸਕਦੇ ਹੋ। ਜਿਵੇਂ ਹੀ ਅੱਖ ਖੁੱਲ੍ਹੇ ਸਭ ਤੋਂ ਪਹਿਲਾਂ ਕੰਮ ਕਰੋ, ਮੋਬਾਈਲ ਨਹੀਂ, ਦੁਨੀਆ ਦੀ ਸੋਚ ਵੀ ਨਹੀਂ, ਸਗੋਂ ਵਾਹਿਗੁਰੂ ਦਾ ਨਾਮ ਮੂੰਹੋਂ ਨਿਕਲੇ। ਹੁਣ ਕਈ ਐਸੇ ਸੱਜਣ ਆ ਜਿਹੜੇ ਸਵੇਰੇ ਉੱਠਦਿਆਂ ਸਾਰ ਮੋਬਾਈਲ ਫੋਨ ਸਭ ਤੋਂ ਪਹਿਲਾਂ ਵੇਖਣ ਲੱਗ ਜਾਂਦੇ ਆ ਵੀ ਕਿਹਦਾ ਮੈਸੇਜ ਆਇਆ, ਕਿਵੇਂ ਆ, ਕਿੰਨੇ ਲਾਈਕ ਆਏ। ਨਹੀਂ ਭਾਈ, ਵਾਹਿਗੁਰੂ ਸ਼ਬਦ ਵਿੱਚ ਇੰਨੀ ਸ਼ਕਤੀ ਹੈ, ਜੇ ਉੱਠਦਿਆਂ ਸਾਰ ਤੁਸੀਂ ਇਹ ਸ਼ਬਦ ਕਹੋਗੇ, ਇਹ ਵਾਹਿਗੁਰੂ ਸ਼ਬਦ ਨੂੰ ਤੁਸੀਂ ਸਮਝ ਲਿਆ, ਹਰ ਇੱਕ ਦੁੱਖ ਤਕਲੀਫ ਦੇ ਨਾਲ ਅਸੀਂ ਨਜਿੱਠ ਲਵਾਂਗੇ। ਵਾਹਿਗੁਰੂ ਸ਼ਬਦ ਸਾਡੇ ਮੁਖ ਵਿੱਚੋਂ ਨਿਕਲਣ ਲੱਗ ਗਿਆ, ਦੁੱਖ ਹਾਵੀ ਨਹੀਂ ਹੋ ਸਕਦਾ ਸਾਡੇ 'ਤੇ। ਮੈਂ ਇਹ ਨਹੀਂ ਕਹੂੰਗਾ ਦੁੱਖ ਨਹੀਂ ਆਵੇਗਾ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸੇ ਨੇ, ਪੜਾਅ ਨੇ, ਪਰ ਦੁੱਖ ਦੁੱਖ ਨਹੀਂ ਲੱਗੇਗਾ, ਹਾਵੀ ਨਹੀਂ ਹੋਵੇਗਾ। ਅਤੇ ਕਈ ਭੈਣ ਭਰਾ ਮੂਲ ਮੰਤਰ ਦਾ ਜਾਪ ਕਰਦੇ ਨੇ। ਜਦੋਂ ਕਈ ਭੈਣ ਭਰਾ ਮੂਲ ਮੰਤਰ ਦਾ ਜਦੋਂ ਜਾਪ ਕਰਦੇ, ਨੇਮ ਬਣਾਉਂਦੇ ਆ ਉਹ, ਭਾਵੇਂ ਵਾਹਿਗੁਰੂ ਮੰਤਰ ਕਰੋ ਚਾਹੇ ਮੂਲ ਮੰਤਰ ਦਾ ਜਾਪ ਕਰੋ, ਪਰ ਨੇਮ ਪੱਕਾ ਕਰ ਲਓ। ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਦੋ ਤਿੰਨ ਦਿਨ ਅਭਿਆਸ ਕਰਕੇ ਦੇਖੋ ਪਹਿਲਾਂ। ਪਹਿਲੇ ਦਿਨ ਨਾਲੋਂ ਦੂਜਾ ਦਿਨ ਤੁਹਾਨੂੰ ਬੜਾ ਚੰਗਾ ਲੱਗੇਗਾ, ਦੂਜੇ ਨਾਲੋਂ ਤੀਜਾ, ਇੱਦਾਂ ਹੌਲੀ ਹੌਲੀ ਗੁਰੂ ਸਾਹਿਬ ਉੱਦਮ ਬਖਸ਼ਦੇ ਆ। ਜਦੋਂ ਆਪਾਂ ਇਸ਼ਨਾਨ ਕਰਕੇ ਨਾਮ ਜਪਾਂਗੇ, ਕਿਉਂਕਿ ਸੰਗਤ ਜੀ ਬੜਾ ਤੁਹਾਨੂੰ ਚੰਗਾ ਲੱਗਣ ਲੱਗ ਜਾਵੇਗਾ। ਤੁਸੀਂ ਆਪ ਹੀ ਆਲਸ ਛੱਡ ਦੇਣੀ ਆ, ਆਪੇ ਹੀ ਕਹਿ ਦੇਣਾ ਵੀ ਇਸ਼ਨਾਨ ਕਰਕੇ ਨਾਮ ਜਪਾਂਗੇ ਤਾਂ ਜ਼ਿਆਦਾ ਵਧੀਆ ਹੈ ਬਿਨਾਂ ਇਸ਼ਨਾਨ ਕੀਤੇ ਤੋਂ। ਸਤਿਗੁਰੂ ਵੀ ਬਾਕੀ ਤੁਹਾਡੀ ਬਾਂਹ ਫੜ ਲੈਣਗੇ। ਅਤੇ ਭੈਣ ਭਰਾਵਾਂ ਨੂੰ ਬੇਨਤੀ ਹੈ, ਛੇ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ, ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਤੁਸੀਂ ਮਹਾਮੰਤਰ ਦਾ ਜਾਪ ਕਰਨਾ। ਉਹ ਕਿਹੜਾ ਹੈ ਜੀ? ਵਾਹਿਗੁਰੂ ਵਾਹਿਗੁਰੂ ਦਾ ਮੰਤਰ। ਤੁਸੀਂ ਇੱਕ ਵਾਰ ਦਸ ਮਿੰਟ ਬੈਠ ਕੇ ਅੰਮ੍ਰਿਤ ਵੇਲੇ ਮਾਤਾ ਗੁਜਰੀ ਜੀ ਨੂੰ, ਕਲਗੀਧਰ ਪਾਤਸ਼ਾਹ ਜੀ ਨੂੰ, ਚਾਰ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਸਭ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਦੇਖਣਾ ਵੀ ਜ਼ਿੰਦਗੀ ਵਿੱਚ ਕਿਸ ਤਰ੍ਹਾਂ ਚਮਤਕਾਰ ਵਾਪਰਦੇ ਆ। ਅੱਜ ਦੇ ਬੰਦੇ ਦੀ ਸਮੱਸਿਆ ਪਤਾ ਕੀ ਆ? ਉਹ ਨਾਮ ਨਹੀਂ ਜਪਦਾ। ਅਸਲ ਸਮੱਸਿਆ ਤਾਂ ਇਹ ਵੀ ਆ ਵੀ ਉਹ ਆਪਣੇ ਆਪ ਨੂੰ ਕਮਜ਼ੋਰ ਸਮਝ ਲੈਂਦਾ। ਪਹਿਲਾਂ ਹੀ ਦਿਲ 'ਚ ਸੋਚ ਲੈਂਦਾ ਵੀ ਮੇਰਾ ਮਨ ਨਹੀਂ ਲੱਗੇਗਾ, ਮੇਰਾ ਸਰੀਰ ਸਾਥ ਨਹੀਂ ਦਊਗਾ। ਪਰ ਸੰਗਤ ਜੀ, ਜਦੋਂ ਅਸੀਂ ਆਪਣੇ ਆਪ ਨੂੰ ਕਮਜ਼ੋਰ ਮੰਨ ਲੈਂਦੇ ਹਾਂ, ਅਸੀਂ ਗੁਰੂ ਦੀ ਤਾਕਤ ਨੂੰ ਹੀ ਭੁੱਲ ਜਾਂਦੇ ਹਾਂ। ਗੁਰੂ ਕਿੰਨਾ ਸਮਰੱਥ ਹੈ, ਗੁਰੂ ਕੋਲ ਕਿੰਨੀ ਤਾਕਤ ਹੈ, ਇਹ ਚੀਜ਼ਾਂ ਸਾਨੂੰ ਜਦੋਂ ਪਤਾ ਨਹੀਂ ਹੁੰਦੀਆਂ, ਉਦੋਂ ਅਸੀਂ ਸਮੱਸਿਆਵਾਂ ਨੂੰ ਵੱਡਾ ਸਮਝਣ ਲੱਗ ਜਾਂਦੇ। ਬਾਕੀ ਮਨ ਦੀ ਪਹਿਲੀ ਚਲਾਕੀ ਕੀ ਆ, ਜਦੋਂ ਨਾਮ ਜਪਣ ਦੀ ਵਾਰੀ ਆਉਂਦੀ ਹੈ ਤਾਂ ਬਹੁਤ ਬਹਾਨੇ ਲੱਭ ਲੈਂਦਾ ਹੈ। ਕਹਿੰਦਾ ਹੈ ਥੱਕਿਆ ਹੋਇਆ ਹਾਂ, ਕੱਲ੍ਹ ਨੂੰ ਕਰਾਂਗਾ, ਪਰਸੋਂ ਨੂੰ ਕਰਾਂਗਾ, ਟਾਲ ਮਟੋਲੇ ਕਰਦਾ ਹੈ। ਮਨ ਨੂੰ ਮਨ ਦੇ ਨਾਲ ਜਿੱਤਿਆ ਹੀ ਨਹੀਂ ਜਾ ਸਕਦਾ। ਮਨ ਨੂੰ ਇੱਕੋ ਚੀਜ਼ ਨਾਲ ਜਿੱਤਿਆ ਜਾ ਸਕਦਾ, ਉਹ ਹੈ ਨਾਮ। ਨਾਮ ਦੇ ਨਾਲ ਜਿੱਤਿਆ ਜਾਵੇਗਾ ਜੀ। ਇਸ ਕਰਕੇ ਮਨ ਦੀ ਨਾ ਸੁਣਿਆ ਕਰੋ ਸੰਗਤ ਜੀ। ਕਈ ਵਾਰ ਸਾਨੂੰ ਬਿਸਤਰੇ 'ਤੇ ਲੰਮੇ ਪਿਆਂ ਹੀ ਨਾਮ ਜਪਾਉਂਦੇ ਆ ਵਾਹਿਗੁਰੂ ਪਰਮੇਸ਼ਰ ਜੀ, ਗੁਰੂ ਦੀ ਕਿਰਪਾ ਹੁੰਦੀ ਹੈ। ਜਦੋਂ ਸਰੀਰ ਥੱਕਿਆ ਹੋਵੇ, ਮਨ ਦੀ ਅਸਲ ਹਾਲਤ ਸਾਹਮਣੇ ਆਉਂਦੀ ਆ। ਉਸ ਸਮੇਂ ਮਨ ਗੁਰੂ ਨਾਲ ਜੁੜ ਜਾਏ, ਸਮਝ ਲਿਓ ਵੱਡੀ ਕਮਾਈ ਹੋ ਗਈ ਆ ਜੀ। ਸੰਗਤ ਜੀ, ਨਾਮ ਦੀ ਤਾਕਤ ਇਹੋ ਜਿਹੀ ਆ ਜਿਹੜੀ ਤੁਰੰਤ ਦਿਖਾਈ ਤਾਂ ਨਹੀਂ ਦਿੰਦੀ, ਪਰ ਹੌਲੀ ਹੌਲੀ ਅੰਦਰੋਂ ਸਭ ਕੁਝ ਬਦਲ ਦਿੰਦੀ ਆ। ਜਿਵੇਂ ਦਵਾਈ ਜਦੋਂ ਆਪਾਂ ਖਾਂਦੇ ਹਾਂ, ਉਦੋਂ ਹੀ ਨਹੀਂ ਉਹ ਦੋ ਤਿੰਨ ਸਕਿੰਟਾਂ 'ਚ ਨਹੀਂ ਸਾਨੂੰ ਫਰਕ ਪੈ ਜਾਂਦਾ।
ਹੌਲੀ ਹੌਲੀ ਬਿਮਾਰੀ ਘਟਣ ਲੱਗਦੀ ਹੈ, ਦਰਦ ਘਟਣ ਲੱਗਦਾ ਹੈ। ਇਸ ਕਰਕੇ ਇਹ ਨਾਮ ਵੀ ਜਿਹੜੀ ਮਨ ਨੂੰ ਬਿਮਾਰੀ ਲੱਗੀ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ, ਇਹਨੂੰ ਹੌਲੀ ਹੌਲੀ ਠੀਕ ਕਰਦਾ ਹੈ ਜੀ। ਬਾਕੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੰਗਤ ਜੀ, ਪੋਹ ਦਾ ਮਹੀਨਾ ਸਾਨੂੰ ਪਰਖਦਾ ਹੈ। ਠੰਡ ਸਰੀਰ ਨੂੰ ਨਹੀਂ, ਸਾਡੇ ਮਨ ਨੂੰ ਵੀ ਹਰਾ ਦਿੰਦੀ ਹੈ। ਜਿਹੜੇ ਠੰਡ ਦੇ ਵਿੱਚ ਵੀ ਨਾਮ ਜਿਹੜਾ ਜਪਦੇ ਆ, ਪੋਖ ਸਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਪੋਹ ਦਾ ਮਹੀਨਾ ਉਹਨਾਂ ਲਈ ਸੁਹਾਵਣਾ ਬਤੀਤ ਹੁੰਦਾ ਹੈ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਆ। ਇਹ ਮਹੀਨਾ ਸਿਰਫ ਮੌਸਮ ਨਹੀਂ, ਇਹ ਸਬਰ ਹੈ, ਤਾਲੀਮ ਹੈ। ਸੰਗਤ ਜੀ, ਦਾਨ ਪੁੰਨ ਸਿਰਫ ਦੇਣ ਦਾ ਨਾਮ ਨਹੀਂ, ਦਾਨ ਪੁੰਨ ਅੰਦਰੋਂ ਖਾਲੀ ਹੋਣ ਦਾ ਨਾਮ ਹੈ। ਅਸੀਂ ਦਿਲ ਵਿੱਚੋਂ ਜਦੋਂ ਹਉਮੈ ਗਵਾ ਕੇ ਦਾਨ ਪੁੰਨ ਕਰਦੇ ਹਾਂ, ਉਹ ਅਸਲ ਦਾਨ ਹੁੰਦਾ, ਜਦੋਂ ਅਸੀਂ ਦਿਲ ਨਾਲ ਦਾਨ ਕਰਦੇ ਹਾਂ। ਬਾਕੀ ਕਈ ਦਾਨ ਕਰਕੇ ਹਉਮੈ 'ਚ ਆ ਜਾਂਦੇ ਆ, ਉਹ ਪਾਪ ਪੁੰਨ ਇੱਕੋ ਹੀ ਗੱਲ ਆ। ਉਹ ਜਿਹੜਾ ਪੁੰਨ ਆ ਉਹ ਪਾਪ, ਪਾਪ ਪੁੰਨ ਦੋ ਏਕ ਸਮਾਨ, ਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, ਉਹ ਇੱਕੋ ਹੀ ਹੋ ਗਿਆ। ਪਰ ਜਦੋਂ ਅਸੀਂ ਨਿਰਸਵਾਰਥ ਹੋ ਕੇ ਦਿੰਦੇ ਹਾਂ, ਉਹ ਦਾਨ ਦਰਬਾਰ ਵਿੱਚ ਕਬੂਲ ਹੁੰਦਾ ਹੈ। ਵਾਹਿਗੁਰੂ ਨੀਅਤ ਵੇਖਦਾ ਹੈ। ਸਾਧ ਸੰਗਤ ਜੀ, ਕਿਸੇ ਭੁੱਖੇ ਬੰਦੇ ਨੂੰ ਇੱਕ ਰੋਟੀ ਜੇ ਦਿਲ ਤੋਂ ਦਿੱਤੀ ਜਾਵੇ, ਉਹ ਇੱਕ ਵੀ ਲੱਖਾਂ ਦੇ ਬਰਾਬਰ ਬਣ ਜਾਂਦੀ ਆ। ਤੇ ਗੁਰੂ ਦਾ ਨਾਮ ਜੇ ਇੱਕ ਜੀਭ ਨੂੰ ਵਾਰ-ਵਾਰ ਕਰਕੇ ਜਪਿਆ ਜਾਏ, ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼, ਉਦੋਂ ਬਹੁਤ ਕਿਰਪਾ ਹੋ ਜਾਂਦੀ ਹੈ। ਜਦੋਂ ਅਸੀਂ ਦੂਜਿਆਂ ਦੇ ਦਰਦ ਨੂੰ ਆਪਣਾ ਸਮਝ ਲੈਂਦੇ ਹਾਂ, ਗੁਰੂ ਦੇ ਨੇੜੇ ਹੋ ਜਾਂਦੇ ਹਾਂ। ਸੱਚੇ ਪਾਤਸ਼ਾਹ ਜੀ ਸਾਨੂੰ ਸੁਮੱਤ ਬਖਸ਼ੋ, ਕਿਉਂਕਿ ਜਿਹੜਾ ਵੱਡਾ ਦਾਤਾ ਹੈ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਉਹ ਦੇ ਕੇ ਤਿਲ ਜਿੰਨਾ ਮਾਣ ਵੀ ਨਹੀਂ ਕਰਦਾ ਹੈ। ਤੁਸੀਂ ਕਿਵੇਂ ਨਾਮ ਜਪ ਸਕਦੇ ਹੋ? ਮਹਿਸੂਸ ਕਰੋ, ਕੇਵਲ ਪੜ੍ਹੋ ਸੁਣੋ ਨਾ ਇਤਿਹਾਸ, ਮਹਿਸੂਸ ਕਰੋ ਕਿ ਇਹ ਉਹੀ ਦਿਨ ਆ ਜਦੋਂ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਕਿਨਾਰੇ 'ਤੇ ਵਿਛੋੜਾ ਪੈ ਗਿਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਵੱਖ ਹੋ ਗਏ ਆ, ਸਤਿਗੁਰੂ ਜੀ ਨਾਲ Guru Gobind Singh Ji ਨਾਲ ਵੱਡੇ ਸਾਹਿਬਜ਼ਾਦੇ ਆ। ਤੇ ਇਹ ਜਿਹੜਾ ਵਿਛੋੜਾ ਪਿਆ ਕਿਸੇ ਆਮ ਪਰਿਵਾਰ ਦਾ ਨਹੀਂ। ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝਣ ਦੀ ਲੋੜ ਹੈ। ਹੁਣ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਅੱਗੇ ਗੰਗੂ ਮਿਲਦਾ ਪਾਪੀ, ਉਹ ਮੋਰਿੰਡੇ ਜਿਹੜੀ ਸ਼ਿਕਾਇਤ ਕਰਦਾ, ਫਿਰ ਅੱਗੇ ਕੋਤਵਾਲੀ ਵਿੱਚ ਬੰਦ ਕਰਦੇ ਆ, ਇੱਥੋਂ ਸਰਹੰਦ ਲਿਜਾਇਆ ਜਾਂਦਾ। ਠੰਡੇ ਬੁਰਜ ਦੇ ਵਿੱਚ ਇੰਨੀ ਠੰਡ ਦੇ ਵਿੱਚ ਨਾ ਰਜਾਈ ਹੈ ਨਾ ਕੋਈ ਤਲਾਈ ਹੈ ਜੀ। ਤੇ ਮਾਤਾ ਗੁਜਰੀ ਜੀ ਛਾਤੀ ਨਾਲ ਲਾ ਕੇ ਆਪਣੇ ਪੋਤਿਆਂ ਨੂੰ ਸਤਿਗੁਰੂ ਜੀ ਦੀਆਂ ਸਾਖੀਆਂ ਸਰਵਣ ਕਰਵਾਉਂਦੇ ਆ ਕਿ ਅਸੀਂ ਸਿੱਖ ਹਾਂ, ਅਸੀਂ ਆਪਣਾ ਧਰਮ ਨਹੀਂ ਛੱਡਾਂਗੇ। ਸਾਹਿਬਜ਼ਾਦਿਆਂ ਨੂੰ ਦਰਬਾਰ ਵਿੱਚ ਕਚਹਿਰੀ 'ਚ ਪੇਸ਼ ਕੀਤਾ ਜਾਂਦਾ, ਲਾਲਚ ਦਿੱਤੇ ਜਾਂਦੇ ਆ, ਰਾਜ ਭਾਗ ਦੇਵਾਂਗੇ, ਮਹਿਲਾਂ ਦੇ ਸੁੱਖ ਦੇਵਾਂਗੇ। ਪਰ ਉਹ ਸੱਤ ਸਾਲ ਨੌ ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਸੀ ਮੰਨੀ।
ਸਾਨੂੰ ਸਾਡੇ ਗੁਰੂ ਦਾ ਧਰਮ ਚਾਹੀਦਾ ਹੈ। ਧਮਕੀਆਂ ਵੀ ਦਿੱਤੀਆਂ ਗਈਆਂ, ਉਹ ਨਿੱਕੀਆਂ ਜਿੰਦਾ ਵੱਡਾ ਸਾਕਾ ਕਰ ਗਈਆਂ। ਇਹ ਇਤਿਹਾਸ ਅਸੀਂ ਸਾਰਿਆਂ ਨੇ ਸੁਣਿਆ ਵੀ ਹੈ ਤੇ ਉਹ ਮੂਵੀ ਵਿੱਚ ਵੇਖਿਆ ਵੀ ਆ। ਸਾਧ ਸੰਗਤ ਜੀ, ਇਹ ਸਾਹਿਬਜ਼ਾਦੇ ਜਿਹੜੇ ਆ ਤੇ ਉਹਨਾਂ ਨੇ ਕਿੱਡਾ ਵੱਡਾ ਸਾਕਾ ਕਰ ਦਿੱਤਾ ਜੀ। ਤੇ ਅਸੀਂ ਜੇ ਸਾਰਾ ਇਤਿਹਾਸ ਸੁਣ ਕੇ ਵੀ ਇੱਕ ਮਹਾਮੰਤਰ, ਮੂਲ ਮੰਤਰ ਦਾ ਜਾਪ ਵੀ ਹੁੰਦਾ, ਵਾਹਿਗੁਰੂ ਮੰਤਰ ਦਾ ਜਾਪ ਵੀ ਹੁੰਦਾ, ਜੇ ਅਸੀਂ ਇਹ ਕਰਾਂਗੇ ਭਾਈ ਇਹਨਾਂ ਦਿਨਾਂ ਵਿੱਚ, ਦੇਖੋ ਜੀ ਕਿੱਡੀ ਵੱਡੀ ਖੁਸ਼ੀ ਸਾਨੂੰ ਮਿਲ ਜਾਵੇਗੀ। ਕਿਉਂਕਿ ਮੂਲ ਮੰਤਰ ਕਈ ਵਾਰੀ ਜਿਹੜੇ ਅਨਪੜ੍ਹ ਵੀਰ ਹਨ, ਜੋ ਪੜ੍ਹੇ ਲਿਖੇ ਨਹੀਂ ਬਜ਼ੁਰਗ, ਉਹ ਨਹੀਂ ਕਰ ਸਕਦੇ ਸ਼ੁੱਧ। ਇਸ ਕਰਕੇ ਮਹਾਮੰਤਰ ਕਿਹੜਾ? ਵਾਹਿਗੁਰੂ ਵਾਹਿਗੁਰੂ, ਜਿਹਨੂੰ ਸਾਰੇ ਹੀ ਕਰ ਸਕਦੇ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਤਾਂ ਇਹ ਜਿਹੜਾ ਵੀਹ ਦਸੰਬਰ ਤੋਂ ਅਠਾਈ ਦਸੰਬਰ ਤੱਕ ਹੈ, ਇਹ ਜੋ ਦਿਨ ਨੇ, ਇਹਨਾਂ ਦਿਨਾਂ ਵਿੱਚ ਵੱਧ ਤੋਂ ਵੱਧ ਜਾਪ ਕਰੋ। ਘਰ ਵਿੱਚ ਸਾਨੂੰ ਕੋਈ ਵੀ ਮਿੱਠੀ ਚੀਜ਼ ਨਹੀਂ ਬਣਾਉਣੀ ਚਾਹੀਦੀ ਇਹਨਾਂ ਦਿਨਾਂ ਵਿੱਚ। ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਫਰਮਾਨ ਹੈ, ਗੁਰੂ ਕੇ ਲੰਗਰਾਂ ਵਿੱਚ ਮਿੱਠਾ ਨਾ ਬਣਾਇਆ ਜਾਏ ਤੇ ਇਸ ਤੋਂ ਬਿਨਾਂ ਵੱਧ ਤੋਂ ਵੱਧ ਜਾਪ ਕੀਤਾ ਜਾਏ ਜੀ। ਬਾਬਾ ਨੰਦ ਸਿੰਘ ਜੀ ਦੇ ਵੀ ਬਚਨ ਆ ਕਿ ਗੁਰੂ ਜੀ ਦਾ ਹੁਕਮ ਹੀ ਨਾਮ ਹੈ। ਉਹਦਾ ਸਰੂਪ ਕੀ ਆ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਸਾਰੀ ਗੱਲ ਨਾਮ ਦੇ ਦੁਆਲੇ ਘੁੰਮਦੀ ਆ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ, ਉਹ ਨਾਮ ਕਿਹੜਾ ਹੈ ਜੀ? ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਹ ਬਾਬਾ ਨੰਦ ਸਿੰਘ ਜੀ ਅਕਸਰ ਹੀ ਸੰਗਤਾਂ ਨੂੰ ਕਹਿੰਦੇ ਹੁੰਦੇ ਸੀ, ਨਾਮ ਨੇ ਹੀ ਪਾਰ ਉਤਾਰਾ ਕਰਨਾ ਹੈ, ਨਾਮ ਦੀ ਕਮਾਈ ਕਰੋ, ਨਾਮ ਜਪੋ ਭਾਈ। ਤਾਂ ਕਰਕੇ ਬਾਬਾ ਜੀ ਨੇ ਸਭ ਨੂੰ ਨਾਮ ਦੇ ਲੜ ਲਾਇਆ ਹੈ। ਬਾਣੀ ਵੀ ਸਾਨੂੰ ਇਹ ਸਮਝਾਉਂਦੀ ਆ, ਮਹਾਂਪੁਰਖ ਵੀ ਸਾਨੂੰ ਸਮਝਾਉਂਦੇ ਆ, ਭਾਈ ਨਾਮ ਜਪੋ। ਤੇ ਗੁਨਾਹ ਬਖਸ਼ਾਉਣ ਵਾਸਤੇ ਬਾਬਾ ਨੰਦ ਸਿੰਘ ਜੀ ਬੜਾ ਜ਼ੋਰ ਦਿਆ ਕਰਦੇ ਸੀ। ਕਹਿੰਦੇ ਸਵੇਰੇ ਉੱਠਦਿਆਂ ਸਾਰ ਪਹਿਲਾਂ ਬੇਨਤੀ ਕਰਦਿਆ ਕਰੋ, ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੈਹੋ, ਹਉ ਪਾਪੀ ਬੜ ਗੁਨਹਿਗਾਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।